ਦੇਸ਼ ਅੰਦਰ ਕਾਂਗਰਸ ਪਾਰਟੀ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਵੋਟ ਚੋਰ ਗੱਦੀ ਛੋੜ ਦੇ ਤਹਿਤ ਫਾਜ਼ਿਲਕਾ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਘੁਬਾਇਆ ਅਤੇ ਮੈਂਬਰ ਪਾਰਲੀਮੈਂਟ ਫਿਰੋਜ਼ਪੁਰ ਸਰਦਾਰ ਸ਼ੇਰ ਸਿੰਘ ਘੁਬਾਇਆ ਦੀ ਅਗਵਾਈ ਹੇਠ ਇੱਕ ਕੈਂਡਲ ਮਾਰਚ ਕੱਢਿਆ ਗਿਆ ਅਤੇ ਇਹ ਕੈਂਡਲ ਮਾਰਚ ਗਾਂਧੀ ਚੌਂਕ ਤੋਂ ਸ਼ੁਰੂ ਹੋ ਕੇ ਚੌਂਕ ਘੰਟਾ ਘਰ ਤੱਕ ਗਿਆ, ਜਿਸ ਦੀ ਅਗਵਾਈ ਜ਼ਿਲ੍ਹਾ ਕਾਂਗਰਸ ਕਮੇਟੀ ਪ੍ਰਧਾਨ ਦਵਿੰਦਰ ਘੁਬਾਇਆ, ਮੈਂਬਰ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ ਘੁਬਾਇਆ, ਹੰਸਰਾਜ ਜੋਸਨ, ਕੌਸ਼ਲ ਬੂਗ, ਗੋਲਡੀ ਝਾਂਬ ਅਤੇ ਹੋਰ ਵੱਖ-ਵੱਖ ਆਗੂਆਂ ਨੇ ਕੀਤੀ। ਇੱਥੇ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਫਾਜ਼ਿਲਕਾ ਦੇ ਵੱਖ-ਵੱਖ ਬਲਾਕਾਂ ਚੋਂ ਕਾਂਗਰਸੀ ਪੁੱਜੇ ਅਤੇ ਵੋਟ ਚੋਰ ਗੱਦੀ ਛੋੜ ਦੇ ਨਾਅਰੇ ਲਾਏ, ਜਿੱਥੇ ਬੋਲਦੇ ਹੋਏ ਕਿਹਾ ਗਿਆ ਕਿ ਆਉਣ ਵਾਲਾ ਸਮਾਂ ਦੂਰ ਨਹੀਂ ਜਦ ਦੋ ਹਜ਼ਾਰ ਸਤਾਈ ਵਿੱਚ ਕਾਂਗਰਸ ਸਰਕਾਰ ਪੰਜਾਬ 'ਚ ਬਣੇਗੀ ਅਤੇ ਉਸ ਤੋਂ ਬਾਅਦ ਦੇਸ਼ ਅੰਦਰ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨਗੇ। ਉਹਨਾਂ ਨੇ ਮੋਦੀ ਸਰਕਾਰ ਨੂੰ ਕਮਜ਼ੋਰਾਂ ਦੀ ਸਰਕਾਰ ਦੱਸਿਆ ਅਤੇ ਬੋਲਦੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ। ਹਾਂਜੀ ਐਮਪੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਕੈਂਡਲ ਮਾਰਚ ਨੂੰ ਲੈ ਕੇ?
ਦੇਖੋ, ਇਹ ਜੋ ਕੈਂਡਲ ਮਾਰਚ ਅੱਜ ਪਾਰ- ਸਾਡੀ ਕਾਂਗਰਸ ਪਾਰਟੀ ਵੱਲੋਂ ਪ੍ਰੋਗਰਾਮ ਲਿਖਿਆ ਗਿਆ ਰਾਹੁਲ ਗਾਂਧੀ ਜੀ ਵੱਲੋਂ ਇੱਕ ਦਿਨ ਦੇ ਸੱਦੇ ਤੇ, ਕਿ ਅਸੀਂ ਆਜ਼ਾਦੀ ਤੋਂ ਇੱਕ ਦਿਨ ਪਹਿਲਾਂ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਇਹ ਜ- ਜਿਹੜੀ ਆਜ਼ਾਦੀ ਹੈ ਕਿਵੇਂ ਮਿਲੀ, ਕਿਵੇਂ ਸਾਡੇ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ ਸਿਰਫ ਵੋਟ ਦਾ ਹੱਕ ਲੈਣ ਲਈ, ਕਿਉਂਕਿ ਆਜ਼ਾਦੀ ਤੋਂ ਪਹਿਲਾਂ ਵੋਟ ਜਿਹੜੀ ਹੈ ਉਹ ਸਿਰਫ ਉਹਨਾਂ ਘਰਾਣਿਆਂ ਦੀ ਹੋਇਆ ਕਰਦੀ ਸੀ ਜਿਹੜੇ ਜਿਹੜੇ ਬੜੇ ਵੱਡੇ ਸਰਮਾਏਦਾਰ ਹੁੰਦੇ ਸੀ। ਪਰ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੰਵਿਧਾਨ ਤੋਂ ਬਾਅਦ ਹਰੇਕ ਗਰੀਬ ਦਾ, ਹਰੇਕ ਅਮੀਰ ਦਾ ਜਿਹੜਾ ਹੈ ਉਹ ਵੋਟ ਬਣਿਆ ਹੋਇਆ ਹੈ। ਪਰ ਇਹ ਬੜੀ ਵੱਡੀ ਜਿਹੜੀ ਸਾਡੇ ਦੇਸ਼ ਦੇ ਵਿੱਚ ਵੱਡੀ ਲਾਹਨਤ ਇਹਨਾਂ ਇਸ ਪਾਰਟੀ ਵਾਲਿਆਂ ਨੂੰ, ਜਿਨ੍ਹਾਂ ਨੇ ਆਹ ਵੋਟਾਂ ਨੂੰ ਚੋਰੀ ਕਰਕੇ ਜਾਲੀ ਵੋਟ ਬਣਾ ਕੇ ਤੇ ਆਪਣੀ ਸਰਕਾਰ ਬਣਾਈ, ਤੇ ਅੱਜ ਉਹ ਜਿਹੜਾ ਉਹਨਾਂ ਦਾ ਪਰਦਾ ਫਾਸ਼ ਹੋਇਆ ਹੈ, ਉਸ ਚੀਜ਼ ਨੂੰ ਲੈ ਕੇ ਅੱਜ ਇਹ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਤਾਂ ਕਿ ਆਜ਼ਾਦੀ ਤੋਂ ਪਹਿਲਾਂ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਇਹ ਜਿਹੜੀ ਚੁਣੀ ਹੋਈ ਸਰਕਾਰ ਨਹੀਂ, ਇਹ ਚੋਰੀ ਵੋਟ ਕਰਕੇ ਚੁਣੀ ਗਈ ਸਰਕਾਰ ਹੈ। ਇਸ ਕਰਕੇ ਇਸ ਦਾ ਪੂਰਾ ਜਿਹੜਾ ਬਾਇਓਡਾਟਾ ਹੈ ਉਹ ਰਾਹੁਲ ਗਾਂਧੀ ਜੀ ਨੇ ਪਾਰਲੀਮੈਂਟ ਦੇ ਵਿੱਚ ਲੈ ਕੇ ਆਏ। ਇਹ ਬਹਿਸ ਕਰਨ ਨੂੰ ਤਿਆਰ ਨਹੀਂ, ਡਿਸਕਸ਼ਨ ਕਰਨ ਨੂੰ ਤਿਆਰ ਨਹੀਂ, ਇਹਨਾਂ ਤੇ ਹਿੰਮਤ ਨਹੀਂ ਕਿ ਇੱਥੇ ਅਸੀਂ ਡਿਸਕਸ਼ਨ ਕਰੀਏ। ਸਾਰਾ ਪਾਰਲੀਮੈਂਟ ਜਿਹੜਾ ਹੈ ਉਹ ਐਡਜਰਨ ਤੇ ਜਿਹੜਾ ਚਲਿਆ ਗਿਆ ਔਰ ਚਾਰ ਦਿਨ ਬਾਕੀ ਰਹਿ ਗਏ। ਮੈਂ ਤਾਂ ਹੁਣ ਵੀ ਬੇਨਤੀ ਕਰਦਾ ਕਿ ਆਓ ਸਾਹਮਣੇ ਆ ਕੇ ਮੁਕਾਬਲਾ ਕਰੋ ਕਿ ਤੁਸੀਂ ਕਿਸ ਤਰ੍ਹਾਂ ਦੇ ਨਾਲ ਵੋਟਾਂ ਲਈਆਂ ਤੇ ਸਾਡਾ ਕੀ, ਅਸੀਂ ਕੀ ਕਹਿ ਰਹੇ। ਤੇ ਇਸ ਕਰਕੇ ਮੈਂ ਸੁਪਰੀਮ ਕੋਰਟ ਤੋਂ ਵੀ ਇਹ ਮੰਗ ਕਰਦਾ ਕਿ ਆ ਜਿਹੜੇ ਈਵੀਐਮ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ, ਜਿਹੜੇ ਦੇਸ਼ਾਂ ਨੇ ਪਹਿਲਾਂ ਚਾਲੂ ਕੀਤੀਆਂ ਸੀ, ਉੱਥੇ ਅੱਜ ਈਵੀਐਮ ਨਹੀਂ, ਉੱਥੇ ਮੈਨੂਅਲ ਵੋਟ ਪੈ ਰਹੀ ਹੈ, ਤੇ ਸਾਡੇ ਦੇਸ਼ ਦੇ ਵਿੱਚ ਵੀ ਇਹ ਆਰਡਰ ਕਰਤਾ ਜਾਏ ਕਿ ਇੱਥੇ ਮੈਨੂਅਲ ਵੋਟ ਪਏ ਤਾਂ ਕਿ ਜਿਹੜੀ ਵੋਟ ਪੈ ਕੇ ਪਤਾ ਲੱਗੇ ਕਿ ਕਿਹਦੇ ਨਾਲ ਕੌਣ ਲੋਕ ਖੜੇ ਹੈ। ਸੋ ਇਸ ਕਰਕੇ ਇਹ ਵੀ ਬੜਾ ਮੈਂ ਆਜ਼ਾਦੀ ਤੋਂ ਪਹਿਲਾਂ ਬੇਨਤੀ ਕਰਦਾ। ਔਰ ਦੂਜਾ ਜਿਹੜਾ ਇਹ ਅੱਜ ਦਾ ਲੋਕ ਜਿਹੜੇ ਜਾਗਰੂਕ ਹੋ ਚੁੱਕੇ ਹੈ, ਅੱਜ Door to door, ward wise ਔਰ ਬੂਥ ਵਾਈਜ਼ ਜਿਹੜੀਆਂ ਕਮੇਟੀਆਂ ਰਾਹੁਲ ਜੀ ਨੇ ਬਣਾਉਣ ਵਾਸਤੇ ਕਿਹਾ, ਅਸੀਂ ਉਹ ਸਾਰੇ ਉਸ ਤੇ ਪਹਿਰਾ ਦਿਆਂਗੇ ਤੇ ਆਉਣ ਵਾਲੇ ਟਾਈਮ ਦੇ ਪੰਜਾਬ ਦੇ ਵਿੱਚ ਵੀ ਅਸੀਂ ਕਾਂਗਰਸ ਦੀ ਸਰਕਾਰ ਲੈ ਕੇ ਆਵਾਂਗੇ, ਕਿ ਕਿਉਂਕਿ ਪੰਜਾਬ ਤੋਂ ਜਦੋਂ ਸ਼ੁਰੂਆਤ ਹੁੰਦੀ ਹੈ ਤੇ ਫਿਰ ਪੂਰਾ ਦੇਸ਼ ਜਿਹੜਾ ਅਸੀਂ ਜਿੱਤਦੇ ਹਾਂ, ਤੇ ਆਉਣ ਵਾਲੇ ਟਾਈਮ ਦੇ ਪਾਰਲੀਮੈਂਟ ਦੀ ਜਿਹੜੀ ਇਲੈਕਸ਼ਨ ਹੈ, ਉਹ ਜਿੱਤ ਕੇ ਕਾਂਗਰਸ ਦੀ ਸਰਕਾਰ ਜਿਹੜੀ ਹੈ ਦੇਸ਼ ਦੇ ਬਣਾਵਾਂਗੇ, ਤਾਂ ਕਿ ਲੋਕਾਂ ਨੂੰ ਜਿਹੜੀਆਂ ਸੁੱਖ ਸਹੂਲਤਾਂ ਉਹ ਮਿਲ ਸਕਣ। ਇਹ ਤਾਂ ਸਿਰਫ ਲੁਟੇਰਿਆਂ ਦੀ ਤੇ ਚੋਰਾਂ ਦੀ ਜਿਹੜੀ ਹੈ, ਵੋਟ ਚੋਰਾਂ ਦੀ ਸਰਕਾਰ ਹੈ, ਇਸ ਨੂੰ ਦੇਸ਼ ਤੋਂ ਲਾਂਭੇ ਕਰਨਾ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ
ਇੱਕ ਵੱਡਾ ਇਕੱਠ ਕੀਤਾ ਗਿਆ ਹੈ ਘੰਟਾਘਰ ਚੌਂਕ ਤੇ, ਕੀ ਕਾਰਨ ਹੈ ਜੀ?
ਅੱਜ ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਪਿਛਲੇ ਦਿਨੀ ਜਿਹੜਾ ਬੀਜੇਪੀ ਸਰਕਾਰ ਨੇ ਵੋਟ ਚੋਰੀ ਕਰਕੇ ਔਰ ਅਲੱਗ-ਅਲੱਗ ਸਟੇਟਾਂ ਦੇ ਵਿੱਚ ਸਰਕਾਰਾਂ ਬਣਾਈਆਂ, ਦੋ ਹਜ਼ਾਰ ਚੌਵੀ ਦੇ ਵਿੱਚ ਵੋਟਾਂ ਚੋਰੀ ਕਰਕੇ ਸਰਕਾਰ ਬਣਾਈ ਔਰ ਉਹਦੇ ਖਿਲਾਫ ਜਿਹੜਾ ਅਸੀਂ ਪ੍ਰਦਰਸ਼ਨ ਕੀਤਾ ਔਰ ਕੈਂਡਲ ਮਾਰਚ ਕੱਢ ਕੇ ਪ੍ਰਦਰਸ਼ਨ ਕੀਤਾ ਹੈ ਕਿ ਰਾਹੁਲ ਗਾਂਧੀ ਜੀ ਨੇ ਮੀਡੀਆ ਦੇ ਸਾਹਮਣੇ ਸਾਰੇ ਪ੍ਰੂਫ ਰੱਖਤੇ ਕਿ ਜਿਹੜਾ ਮੋਦੀ ਨੇ ਸ਼ਰੇਆਮ ਜਿਹੜੀਆਂ ਵੋਟਾਂ ਚੋਰੀ ਕਰਕੇ ਸਰਕਾਰ ਬਣਾਈ ਹੈ, ਔਰ ਉਹਦੇ ਖਿਲਾਫ ਔਰ ਲੋਕਤੰਤਰ ਨੂੰ ਬਚਾਉਣ ਵਾਸਤੇ ਔਰ ਡੈਮੋਕ੍ਰੇਸੀ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਅਸੀਂ ਅੱਜ ਜਿਹੜਾ ਕੈਂਡਲ ਮਾਰਚ ਕੀਤਾ।
ਕੀ ਲੱਗਦਾ ਵੀ ਇਸ ਕੈਂਡਲ ਮਾਰਚ ਨਾਲ ਲੋਕਾਂ 'ਚ ਕਿੰਨੀ ਕੁ ਜਾਗਰੂਕਤਾ ਆਏਗੀ ਜੀ?
ਦੇਖੋ ਜੀ, ਜਿਸ ਦਿਨ ਦੇ ਰਾਹੁਲ ਗਾਂਧੀ ਜੀ ਨੇ ਪ੍ਰੂਫ ਰੱਖ ਕੇ ਸਾਹਮਣੇ ਲਿਆਂਦੇ ਮੀਡੀਆ ਦੇ, ਉਸ ਦਿਨ ਤੋਂ ਹੀ ਦੇਸ਼ ਦੇ ਵਿੱਚ ਇੱਕ ਮਾਹੌਲ ਹੀ ਹੋਰ ਹੋ ਗਿਆ ਵੀ ਇਹ ਕਿਵੇਂ ਹੋ ਸਕਦਾ ਹੈ, ਔਰ ਹਰੇਕ ਬੰਦਾ ਹੀ ਜਾਗਰੂਕ ਹੈ। ਔਰ ਅਸੀਂ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਅੱਜ ਜਿਵੇਂ ਅਸੀਂ ਕੈਂਡਲ ਮਾਰਚ ਕੀਤਾ ਹੈ, ਇਸ ਪ੍ਰਦਰਸ਼ਨ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਕਿ ਹਰੇਕ ਗਲੀ ਗਲੀ ਲੋਕ ਜਿਹੜੇ ਇਸ ਗੱਲ ਤੋਂ ਜਾਗਰੂਕ ਹੋਣ ਔਰ ਗਾਂਹ ਤੋਂ ਜਿਹੜਾ ਇਹਨਾਂ ਬੀਜੇਪੀ ਜਿਹੜੀ ਧਰਮ ਦੇ ਨਾਂ ਤੇ ਰਾਜਨੀਤੀ ਕਰਦੀ, ਇਹਨਾਂ ਨੂੰ ਲਾਂਭੇ ਕਰਨ।
ਕੀ ਲੱਗਦਾ ਇਹਨਾਂ ਨਾਲ ਕਾਂਗਰਸ ਨੂੰ ਕਿੰਨਾ ਕੁ ਫਾਇਦਾ ਹੋਏਗਾ ਜੀ?
ਕਾਂਗਰਸ, ਅੱਜ ਤੁਸੀਂ ਪੂਰੇ ਪੰਜਾਬ ਦੇ ਵਿੱਚ ਵੇਖ ਲਓ, ਕਾਂਗਰਸ ਦਾ ਮਾਹੌਲ ਹੈ। ਲੋਕ ਪੂਰੇ ਦੇਸ਼ ਦੇ ਵਿੱਚ ਜਦੋਂ ਦਾ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਕੀਤੀ ਔਰ ਜਿਹੜੇ ਇਹਨਾਂ ਦੇ ਕਾਲੇ ਕਾਰਨਾਮੇ ਲੋਕਾਂ ਦੇ ਅੱਗੇ ਲਿਆਂਦੇ, ਅੱਜ ਲੋਕਾਂ ਦਾ ਜਿਹੜਾ ਮੋਹ ਭਾਜਪਾ ਤੋਂ ਭੰਗ ਹੋ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੇਖੋ ਕਾਂਗਰਸ ਪਾਰਟੀ ਦੀ ਸਰਕਾਰ ਬਣੀ।
ਜਿਹੜੇ ਬੂਥ ਇੰਚਾਰਜ ਨੇ, ਉਹਨਾਂ ਨੂੰ ਕੋਈ ਸੰਦੇਸ਼ ਦਿੱਤਾ ਜਾ ਰਿਹਾ ਹੈ ਇਸ ਬਾਬਤ?
ਬਿਲਕੁਲ ਜੀ, ਉਸੇ ਦਿਨ ਪਹਿ- ਪਹਿਲਾਂ ਤੋਂ ਹੀ ਅਸੀਂ ਇਹ ਲੱਗੇ ਹੋਏ ਹਾਂ ਕਿ ਜਿਹੜਾ ਗਲਤ ਵੋਟਾਂ, ਫੇਕ ਵੋਟਾਂ ਜਿਹੜੀਆਂ ਕਿਸੇ ਵੀ ਬੂਥ ਤੇ ਨਾ ਬਣਨ ਔਰ ਸਾਡੇ ਵਰਕਰ ਸਾਹਿਬਾਨ ਔਰ ਅਸੀਂ ਕਮੇਟੀਆਂ ਬਣਾਈਆਂ ਹੋਈਆਂ ਔਰ ਕੁਝ ਬਣਾ ਰਹੇ ਹਾਂ ਕਿ ਜਿਹੜੀ ਫੇਕ ਵੋਟਾਂ ਨਾ ਹੋਣ, ਜਿਹੜੇ ਜੈਨੂਅਨ ਵੋਟ ਹੈ, ਇੱਕ ਬੰਦਾ ਇੱਕ ਹੀ ਵੋਟ ਪਾ ਸਕਦਾ।
Thank you sir. A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।